ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬਲਾਸਪੁਰ ਬਾਈ ਡਾਕਟਰ ਤਰਸੇਮ ਦੇ ਘਰੋਂ ਦੋ ਗਾਵਾਂ ਸੂਣ ਵਾਲੀਆਂ ਆਪਾਂ ਤੁਹਾਨੂੰ ਦਿਖਾਵਾਂਗੇ, ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਮਿੱਤਰੋ, ਬਹੁਤ ਸੋਹਣਾ ਹਵਾਨਾ ਬਣਾਉਂਦੀ ਆ ਰਹੀ ਆ, ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ। ਠੰਡੀ ਸੀਲ ਮਿੱਤਰੋ ਫੁੱਲ ਹੈ, ਦੁੱਧ ਵੀ ਮਿੱਤਰੋ ਬਹੁਤ ਚੰਗਾ ਕੱਢਿਆ ਵਾ ਬਾਈ ਦੇ ਫਾਰਮ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ। ਚੰਗੇ ਦੁੱਧ ਵਾਲੀਆਂ ਗਾਵਾਂ ਦੋਨੇ ਨੇ, ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਕੱਲਾ ਕੱਲਾ ਥਣ, ਥਣਾਂ ਦਾ ਗੈਪ ਸਾਈਜ਼ ਮਿੱਤਰੋ ਬਹੁਤ ਚੰਗਾ, ਠੰਡੀ ਸੀਲ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ। ਤੇ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ, ਕੀ ਬਾਈ ਨੇ ਰੇਟ ਕੀਤਾ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਬਬਲੂ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ।
ਸੂਆ ਪਹਿਲਾਂ ਬੈਠਦਾ?
ਦੂਜਾ ਸੂਆ ਜੀ ਇਹਦਾ।
ਦੂਜਾ ਸੂਆ ਸੂੰਦੀ ਹੈ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ ਬਸ ਪੰਜ ਸੱਤ ਕੁ ਦਿਨ ਰਹਿੰਦੇ ਜੀ।
ਪੰਜ ਸੱਤ ਦਿਨ। ਦੁੱਧ ਸਹੀ ਕਿੰਨਾ ਕੁ ਦਿੱਤਾ ਵਾ?
ਦੁੱਧ ਦਾ ਤੀਹ ਪਲੱਸ ਆ।
ਤੀਹ ਪਲੱਸ ਗਰਮੀ 'ਚ?
ਹਾਂ, ਗਰਮੀ ਦੇ ਵਿੱਚ।
ਗਰ ਪਿਛਲੀ ਵਾਰ ਗਰਮੀ 'ਚ ਸੂਈ ਸੀ ਹੈ ਨਾ?
ਹਾਂ, ਗਰਮੀ 'ਚ ਸੂਈ ਸੀ ਪਿਛਲੀ ਵਾਰ।
ਠੀਕ ਹੈ, ਇਹਨੂੰ ਤੋਰੀਂ ਇੱਕ ਵਾਰੀ। ਤੀਹ ਪਲੱਸ ਮਿੱਤਰੋ ਗਰਮੀ ਦੇ ਵਿੱਚ ਦੁੱਧ ਕੱਢਿਆ, ਐਤਕੀਂ ਪੈਂਤੀ ਪਲੱਸ ਦੀ ਜਿਹੜੀ ਉਮੀਦ ਹੈ। ਤੇ ਫਾਰਮ ਵਾਲੀ ਆਪਾਂ ਗਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਕੱਦ ਕਾਠ ਵੀ ਵਧੀਆ, ਕੋਈ ਛੋਟਾ ਨਹੀਂ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ। ਸੂਣ ਦੇ ਬਿਲਕੁਲ ਹੋ ਸਕਿਆ ਵੀ ਅੱਜ ਸ਼ਾਮ ਤਾਈਂ, ਕੱਲ੍ਹ ਤਾਈਂ ਮਿੱਤਰੋ ਨੇ ਸੂ ਪੈਣਾ, ਸੂਣ ਦੀ ਮਿੱਤਰੋ ਤਿਆਰੀ ਫੁੱਲ ਹੈ। ਰੇਟ ਫਿਰ ਕੀ ਕਰਤਾ ਜੀ?
ਇਹਦਾ ਆਪਾਂ ਡੇਢ ਕਰਦੇ ਹਾਂ ਜੀ।
ਡੇਢ ਡੇਢ ਲੱਖ ਮਿੱਤਰੋ ਰੇਟ ਹੈ ਤੇ ਤੀਹ ਪੈਂਤੀ ਪਲੱਸ, ਤੀਹ ਪਲੱਸ ਦੁੱਧ ਵਾਲੀ ਆਪਾਂ ਗਾਂ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ। ਠੰਡੀ ਸੀਲ ਦਾ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਹੁਤ ਜ਼ਿਆਦਾ। ਤੇ ਦੂਜੇ ਸੂਏ ਮਿੱਤਰੋ ਇਹਨੇ ਸੂਣਾ ਤੇ ਅੰਦਾਜ਼ਾ ਵੀ ਦੋ ਚਾਰ ਦਿਨ ਸੂਣ ਦੇ ਵਿੱਚ ਅੰਦਾਜ਼ਾ ਰਹਿੰਦੇ ਨੇ, ਪਰ ਮੇਰਾ ਹਿਸਾਬ ਨਾਲ ਵੀ ਤਿਆਰੀ ਬਿਲਕੁਲ ਹੈ। ਤੇ ਦੂਜੇ ਨੰਬਰ ਤੇ ਇੱਕ ਆਪਾਂ ਤੁਹਾਨੂੰ ਹੋਰ ਵੈੜ ਦਿਖਾ ਰਿਹਾ ਸੋਹਣੇ ਕੱਦ ਕਾਠ ਵਾਲੀ, ਇਹਦਾ ਸੂਆ ਜੀ। ਇੱਕ ਆਪਾਂ ਤੁਹਾਨੂੰ ਫੇਰ ਆਪਾਂ ਕਹਿੰਦੇ ਵੀ ਸੋਹਣੇ ਕੱਦ ਕਾਠ ਵਾਲੀ ਇੱਕ ਹੋਰ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਤੇ ਥਣ ਲੇਵੇ ਦੀ ਇਹ ਵੀ ਪੂਰੀ ਮਿੱਤਰੋ ਸਾਫ਼ ਹੈ, ਥੋੜ੍ਹਾ ਜਿਹਾ ਥਣਾਂ ਦਾ ਗੈਪ ਥੋੜ੍ਹਾ ਜਿਹਾ ਘੱਟ ਹੈ। ਤੇ ਦੁੱਧ ਇਹਨੇ ਵੀ ਬਾਈ ਕਹਿੰਦਾ ਵੀ ਚੰਗਾ ਕੱਢਿਆ ਵਾ। ਕਿੰਨੇ ਦਿਨਾਂ ਦੀ ਕੱਚੀ ਹੈ? ਸੂਆ ਪਹਿਲਾਂ ਤਾਂ ਵੈੜ ਦਾ?
ਦੂਜਾ ਸੂਆ ਜੀ।
ਦੂਜਾ। ਕਿੰਨੇ ਕੁ ਦਿਨ ਲੈ ਜੂਗੀ?
ਇਹ ਦਸ ਦਿਨ ਲੈ ਜੂ।
ਦਸ ਦਿਨ।
ਹਾਂਜੀ।
ਦੁੱਧ ਇਹਨੇ ਕਿੰਨਾ ਕੱਢਿਆ ਬਾਈ?
ਇਹਦਾ ਵੀ ਤੀਹ ਪਲੱਸ ਆ।
ਤੀਹ ਪਲੱਸ। ਤੋਰੋਂਗੇ ਫਿਰ ਇਹਨੂੰ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ ਜੀ।
ਖੋਲੀ।
ਕੋਈ ਨਹੀਂ, ਹਾਂ ਲਿਆਓ ਜੀ ਲਿਆਓ, ਥੋੜ੍ਹਾ ਜਿਹਾ ਡਰਦੀ ਆ, ਮੈਂ ਥੋੜ੍ਹੀ ਤੋਰ ਕੇ ਦਿਖਾਵਾਂਗੇ ਕਿਉਂਕਿ ਤਿਲਕਣ ਜ਼ਿਆਦਾ ਆ ਮਿੱਤਰੋ, ਕਈ ਵਾਰ ਪਸ਼ੂ ਸੂਣ ਵਾਲਾ ਸੱਟ ਫੇਟ ਖਾ ਲੈਂਦਾ। ਤੇ ਉੱਥੇ ਲੈ ਚਲੋ ਜੀ ਇਹਨੂੰ ਬੋਚ ਕੇ, ਥੋੜ੍ਹਾ ਡਰਦੀ ਹੈ ਹਨਾ। ਨਾ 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 ਭੱਜ ਨਾ ਕਦੇ, ਹੌਲੀ ਬੰਦ ਜੀ ਬੰਦ। ਤੇ ਇਹਨੇ ਮਿੱਤਰੋ ਫੇਰ ਆਪਾਂ ਕਹਿੰਦੇ ਵੀ ਦੂਜੇ ਸੂਏ ਸੂਣਾ, ਦੁੱਧ ਇਹਨੇ ਵੀ ਬਹੁਤ ਚੰਗਾ ਕੱਢਿਆ ਵਾ। ਇਹਦਾ ਰੇਟ ਕੀ ਕਰਤਾ ਜੀ ਫਿਰ?
ਇਹਦਾ ਇੱਕ ਤੀਹ ਕਰਦੇ ਆ ਜੀ।
ਇੱਕ ਤੀਹ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਅਠਾਨਵੇਂ ਇੱਕ ਸਤਵੰਜਾ ਅਠਾਨਵੇਂ ਤਿੰਨ ਸੌ।
ਹਾਂਜੀ, ਅਠਾਨਵੇਂ ਇੱਕ ਸਤਵੰਜਾ ਅਠਾਨਵੇਂ ਤਿੰਨ ਵੀਹ। ਧੰਨਵਾਦ।